ਹਾਂਜੀ, ਰਾਤ ਦਾ ਟਾਈਮ ਆ ਤੇ ਰਾਤ ਦੇ 1:45 ਹੋ ਗਏ, ਮਤਲਬ ਕਿ ਰਾਤ ਦੇ 1:45 ਹੋ ਗਏ ਆ। ਤੇ ਇੱਧਰ ਨਿਆਣੇ ਸੌਣ ਨਹੀਂ ਦੇ, ਜਾਗਣ ਡਏ ਆ। ਤੁਸੀਂ ਦੇਖ ਸਕਦੇ ਹੋ, ਮੈਂ ਸਾਹਮਣੇ ਨਹੀਂ ਇਹਨਾਂ ਨੂੰ ਲੈ ਕੇ ਆਉਣਾ। ਤੇ ਭੁੱਖ ਲੱਗੀ ਸੀ ਤੇ ਰੋਟੀ ਖਾਧੀ ਆ ਤੇ ਸੌਣ ਨਹੀਂ ਦੇ ਕਿਉਂਕਿ ਕੱਲ੍ਹ ਛੁੱਟੀ ਆ ਤੇ ਇੰਨਾ ਜ਼ਿਆਦਾ ਟਾਈਮ ਹੋ ਗਿਆ।
ਹਾਂਜੀ, ਇਹ ਵਲੋਗ ਮੇਰਾ ਕਾਫੀ ਦਿਨਾਂ ਦਾ ਪਿਆ ਏ, ਬਹੁਤ ਦਿਨ ਹੋ ਗਏ ਮੈਂ ਵਲੋਗ ਨਹੀਂ ਪਾਇਆ। ਤੇ ਆਪਾਂ ਜਾਂਦੇ ਸੀ ਫਤਿਹਗੜ੍ਹ, ਆਪਾਂ ਜਾਂਦੇ ਹਾਂ ਦਵਾਈ ਲੈਣ ਤੇ ਉੱਥੋਂ ਦਾ ਇਹ ਵਲੋਗ ਬਣਾਇਆ ਵਾ ਰਸਤੇ 'ਚ ਜਾਣ ਦਾ। ਤੇ ਉਸ ਤੋਂ ਬਾਅਦ ਆਪਾਂ ਮਤਲਬ ਕਿ ਅਗਾਂਹ ਵੀਡੀਓ ਆਊਗੀ। ਘਰੇ AC ਲਵਾਉਣ ਦੇ ਸੀ ਤੇ AC ਦੀ ਸੈਟਿੰਗ ਹੋਣ ਡਈ ਸੀ, ਆਪਾਂ ਬੂਹੇ ਬਾਰੀਆਂ ਜੋ ਦੁਬਾਰਾ ਲਵਾਏ ਸੀ। ਹਾਂਜੀ, ਆਪਾਂ ਨਾਲੇ ਸਰਵਿਸ ਕਰਵਾਇਆ ਸੀ, ਪੁਰਾਣਾ AC ਸੀ, ਪਹਿਲਾਂ ਸੋਚਿਆ ਨਵਾਂ ਲਵਾਵਾਂਗੇ, ਫਿਰ ਆਪਾਂ ਉਹੀ ਪੁਰਾਣਾ ਸੋ ਪਿਆ ਸੀ, ਕਿਸੇ ਕੰਮ ਦਾ ਨਹੀਂ ਸੀ, ਫਿਰ ਆਪਾਂ ਉਹੀ AC ਲਵਾ ਲਿਆ। ਤੇ ਆਪਾਂ ਤੁਹਾਨੂੰ ਪਤਾ ਮਿਸਤਰੀ ਲਵਾ ਕੇ ਕਮਰਾ ਥੋੜ੍ਹਾ ਸੈੱਟ ਕਰਵਾਇਆ ਸੀ, ਬੂਹੇ ਬਾਰੀਆਂ ਸਾਰੀਆਂ ਲਵਾਤੀਆਂ ਸੀ, ਬਹੁਤ ਜ਼ਿਆਦੀਆਂ ਬਾਰੀਆਂ ਸੀ ਇੱਥੇ। ਤੇ ਉਹ ਥੋੜ੍ਹੀ ਜਿਹੀ ਜਗ੍ਹਾ ਦੁਬਾਰਾ ਫਿਰ ਬਾਰੀ ਬੰਦ ਕੀਤੀ ਰਹਿ ਗਈ ਸੀ ਤੇ ਉੱਥੇ ਆਪਾਂ AC fit ਕਰਾਉਣਾ ਸੀ। ਤੇ ਇਸ ਕਰਕੇ ਮਿਸਤਰੀ ਸਭ ਲੱਗੇ ਹੋਏ ਸੀ AC fit ਕਰਨ ਵਾਸਤੇ, ਨਾਲੇ ਸਰਵਿਸ ਹੁੰਦੀ ਸੀ AC ਦੀ। ਤੇ ਬਾਕੀ ਉਸ ਤੋਂ ਬਾਅਦ ਆਪਾਂ ਖਾਧੇ ਚਾਟ ਪਾਪੜੀ ਤੇ ਉਸ ਤੋਂ ਬਾਅਦ ਬੱਚਿਆਂ ਨੇ ਖਾਣ ਪੀਣ ਦਾ ਜੋ ਖਾਧਾ ਪੀਤਾ।
ਗਰਮਾ ਗਰਮ
ਮੋਮੋਸ ਖਾਧੇ। ਅੱਜ ਦਾ ਮੇਰਾ ਵਲੋਗ ਬਸ ਇੰਨਾ ਹੀ, ਤੇ ਪਸੰਦ ਆਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।